The Punjab talks channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਜਿਸ ਵਿਸ਼ੇ ਤੇ ਅੱਜ ਤੁਹਾਡੇ ਨਾਲ ਮੈਂ ਆਪਣੇ ਵਿਚਾਰ ਸਾਂਝੇ ਕਰਨ ਲੱਗਾ ਹਾਂ, ਉਹ ਵਿਸ਼ਾ ਸਮੇਂ ਦੀ ਉਪਜ ਹੈ, ਵਕਤ ਦਾ ਤਕਾਜ਼ਾ ਹੈ। ਪੰਜਾਬੀ ਲੋਕ ਜੀਵਨ ਵਿੱਚੋਂ ਖੰਭ ਲਾ ਕੇ ਉੱਡ ਰਹੀ ਇਮਾਨਦਾਰੀ। ਦਰਸ਼ਕ ਸਾਹਿਬਾਨ, ਪੰਜਾਬੀ ਦੇ ਪ੍ਰਸਿੱਧ ਸ਼ਾਇਰ ਤੇ ਦਾਨਿਸ਼ਵਰ ਚਿੰਤਕ, ਜਿਨ੍ਹਾਂ ਦੀਆਂ ਮਿਸਾਲਾਂ ਇਹ ਕਾਵਿਕ ਸਤਰਾਂ ਮੈਂ ਤਕਰੀਬਨ ਹਰ ਐਪੀਸੋਡ ਵਿੱਚ ਤੁਹਾਡੇ ਨਾਲ ਸਾਂਝੀਆਂ ਕਰਦਾ ਰਿਹਾ ਹਾਂ, ਪ੍ਰੋਫੈਸਰ ਪੂਰਨ ਸਿੰਘ ਜੀ, ਉਹਨਾਂ ਨੇ ਲਿਖਿਆ, ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜਿਉਂਦਾ ਗੁਰਾਂ ਦੇ ਨਾਂ 'ਤੇ। ਜਿਹੜੀ ਧਰਤੀ ਗੁਰਾਂ ਦੀ ਧਰਤੀ ਹੋਵੇ, ਜਿਸ ਧਰਤੀ ਉੱਤੇ ਵੇਦਾਂ ਦੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ, ਹੋਰ ਧਾਰਮਿਕ ਪੁਸਤਕਾਂ ਦੀ ਰਚਨਾ ਕੀਤੀ ਗਈ ਹੋਵੇ, ਭਵਸਾਗਰ ਤਰਨ ਲਈ ਰੱਬੀ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਗੁਰੂ ਅਰਜਨ ਦੇਵ ਜੀ ਨੇ ਕੀਤੀ ਹੋਵੇ, ਜਿਵੇਂ ਮੈਂ ਜ਼ਿਕਰ ਕੀਤਾ, ਤੇ ਅਨੇਕਾਂ ਸੰਤ ਮਹਾਂਪੁਰਖ ਪੀਰ ਪੈਗੰਬਰ ਜਿੱਥੇ ਆਏ ਹੋਣ, ਜਿਸ ਧਰਤੀ ਨੂੰ ਪੰਜ ਆਬ ਕਿਹਾ ਜਾਂਦਾ ਸੀ, ਪੰਜ ਦਰਿਆਵਾਂ ਦੀ ਧਰਤੀ, ਔਰ ਇਹਨੂੰ ਪੂਜਿਆ ਜਾਂਦਾ ਸੀ। ਸਾਰਾ ਦੇਸ਼, ਸਾਰੀ ਦੁਨੀਆ ਪੰਜਾਬ ਦਾ ਸਤਿਕਾਰ ਕਰਦੀ ਸੀ, ਕਿਉਂਕਿ ਪੰਜਾਬੀਆਂ ਵਿੱਚ ਕੁਝ ਐਸੇ ਗੁਣ ਸਨ, ਇੱਕ ਤਾਂ ਵੀਰਤਾ ਤੇ ਬਹਾਦਰੀ, ਇੱਕ ਸੱਚਾ ਸੁੱਚਾ ਸਾਦਾ ਜੀਵਨ ਜਿਉਣਾ, ਆਪਸੀ ਭਾਈਚਾਰਾ, ਰਵਾਦਾਰੀ, ਜਿਹੜੀ ਕਿਤੇ ਕਿਤੇ ਵਿੱਚ ਖੰਡਿਤ ਹੁੰਦੀ ਰਹੀ ਆ, ਉਹ ਵੀ ਕੁਝ ਜਦੋਂ ਕੁਰਾਹੇ ਪਏ ਲੋਕਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ, ਆਗੂਆਂ ਨੇ ਉਦੋਂ, ਜਿਵੇਂ 1947 ਵਿੱਚ, ਜਾਂ ਉਸ ਤੋਂ ਬਾਅਦ ਵੀ ਕੁਝ ਐਸੇ ਸਮੇਂ ਆਏ ਜਦੋਂ ਪੰਜਾਬੀ ਆਪ ਹੁਦਰੇ ਹੋ ਗਏ ਕਿ ਉਹਨਾਂ ਨੇ ਮਨੁੱਖਤਾ ਨੂੰ ਲੀਰੋ ਲੀਰ ਕਰਨ ਵਰਗੀਆਂ ਮੰਦਭਾਗੀਆਂ ਵਾਰਦਾਤਾਂ ਸਰ ਅੰਜਾਮ ਦਿੱਤੀਆਂ। ਪਰ ਸਮੁੱਚੇ ਤੌਰ 'ਤੇ ਪੰਜਾਬੀ ਲੋਕ ਜੀਵਨ, ਲੋਕਾਚਾਰ ਬਹੁਤ ਹੀ ਮਾਣਮੱਤਾ ਰਿਹਾ। ਪੰਜਾਬੀਆਂ ਦੀ ਜਿਹੜੀ ਇੱਕ ਖਾਸ ਗੱਲ ਸੀ, ਉਹ ਸੀ ਉਹਨਾਂ ਦੀ ਭਲਮਾਨਸੀ ਅਤੇ ਇਮਾਨਦਾਰੀ ਅਤੇ ਲੋਕਾਂ ਦੇ ਕੰਮ ਆਉਣਾ। ਪੰਜਾਬੀਆਂ ਵਿੱਚ ਇੱਕ ਭਾਵਨਾ ਸੀ, ਮੈਂ ਨਹੀਂ ਤੂੰ। ਪਹਿਲਾਂ ਇਹ ਹੁੰਦੀ ਸੀ ਭਾਵਨਾ, ਅਸੀਂ ਨਿੱਕੇ ਹੁੰਦੇ ਵੇਖਦੇ ਰਹੇ ਹਾਂ ਕਿ ਤੇਰਾ ਤੇਰਾ ਭਲਾ ਹੋ ਜਾਏ ਅਤੇ ਜੇ ਮੇਰਾ ਨਹੀਂ ਕੋਈ ਵਿਗੜਦਾ ਤੇਰਾ ਜ਼ਰੂਰ ਸੌਰੇ। ਕਈ ਇਸ ਤਰ੍ਹਾਂ ਦੇ ਲੋਕ ਹੁੰਦੇ ਨੇ, ਕਈ ਹੁੰਦੇ ਨੇ ਜੇ ਮੇਰਾ ਵਿਗੜ ਕੇ ਵੀ ਤੇਰਾ ਸੌਰਦਾ ਅਤੇ ਤੇਰਾ ਸੌਰੇ। ਇਹ ਸੀ ਭਾਵਨਾ। ਪਰ ਹੁਣ ਅਸੀਂ ਦੇਖਦੇ ਹਾਂ ਜਿਹੜਾ ਵਿਸ਼ਾ ਅੱਜ ਦਾ ਕਿ ਪੰਜਾਬੀਆਂ ਦੇ ਜੀਵਨ ਵਿੱਚੋਂ ਆਮ ਤੌਰ 'ਤੇ ਵੀ ਇਹੋ ਹੀ ਵਰਤਾਰਾ ਹੈ, ਗਲੋਬਲੀ ਵੀ ਇਹੀ ਹੈ, ਭਾਰਤ ਵਿੱਚ ਵੀ ਇਹ, ਪਰ ਪੰਜਾਬੀਆਂ ਦੇ ਵਿੱਚੋਂ ਇਹਦਾ ਮਨਫੀ ਹੋਣਾ ਜੀਵਨ ਵਿੱਚੋਂ ਬਹੁਤ ਹੀ ਦੁਖਦਾਇਕ ਹੈ ਅਤੇ ਅਲਾਰਮਿੰਗ ਸਿਚੁਏਸ਼ਨ ਵੱਲ ਇਸ਼ਾਰਾ ਕਰਦਾ ਹੈ। ਉਹ ਹੈ ਕਿ ਪੰਜਾਬੀਆਂ ਦੀ ਇਮਾਨਦਾਰੀ ਸਾਰੀ ਦੁਨੀਆ ਵਿੱਚ ਜਾਣੀ ਜਾਂਦੀ ਸੀ। ਪੰਜਾਬੀਆਂ ਦੇ ਅੱਗੇ ਸੋਨਾ ਵੀ ਪਿਆ ਹੋਵੇ ਨਾ, ਤੇ ਜੇ ਉਹਨਾਂ ਦਾ ਨਹੀਂ ਤੇ ਉਹ ਉਹਨੂੰ ਹੱਥ ਨਹੀਂ ਸੀ ਲਾਉਂਦੇ। ਇੰਨਾ ਪਰਪੱਕ ਸੀ ਇਮਾਨਦਾਰੀ ਵਾਲਾ ਪੱਖ। ਅਤੇ ਹੁਣ ਆਪਾਂ ਕਿੱਥੇ ਪਹੁੰਚ ਗਏ ਹਾਂ, ਇਹ ਸੋਚਣ ਵਾਲੀ ਗੱਲ ਹੈ। ਗੱਲ ਮੈਂ ਇੱਥੋਂ ਸ਼ੁਰੂ ਕਰਦਾ ਕਿ ਜਿਵੇਂ ਮੈਂ ਕਿਹਾ, ਪੰਜਾਬ 'ਚ ਪੀਰ ਪੈਗੰਬਰ, ਔਲੀਏ ਅਵਤਾਰ, ਮਹਾਂਪੁਰਖ, ਗੁਰੂ ਸਾਹਿਬਾਨ, ਸੰਤ, ਭਗਤ, ਔਲੀਏ ਪੈਦਾ ਹੋਏ ਨੇ। ਪੰਜਾਬ ਨੂੰ ਬਾਬਾ ਫਰੀਦ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ ਫਰੀਦਕੋਟ ਸ਼ਹਿਰ ਨੂੰ। ਉੱਥੇ ਗੁਰਦੁਆਰਾ ਸ਼ੇਖ ਫਰੀਦ ਜੀ ਦੀ ਯਾਦ ਵਿੱਚ ਬਣਿਆ ਹੋਇਆ ਚਿੱਲਾ ਸਾਹਿਬ। ਹਰ ਸਾਲ ਉੱਥੇ ਬਾਬਾ ਫਰੀਦ ਸਾਹਿਬ ਦੀ ਆਮਦ ਦੀ ਯਾਦ ਵਿੱਚ 3 ਦਿਨਾਂ ਜੋੜ ਮੇਲਾ ਸਿਆਲ ਵਿੱਚ ਲੱਗਦਾ ਹੈ। ਇਸ ਜੋੜ ਮੇਲੇ ਵਿੱਚ ਜਿੱਥੇ ਹੋਰ ਪ੍ਰੋਗਰਾਮ ਹੁੰਦੇ ਆ, ਉੱਥੇ ਅੰਤਲੇ ਦਿਨ ਪ੍ਰਬੰਧਕਾਂ ਵੱਲੋਂ, ਜਿਹਨਾਂ ਵਿੱਚ ਮੁੱਖ ਤੌਰ 'ਤੇ ਬਹੁਤ ਹੀ ਇਮਾਨਦਾਰ, ਸਾਫ਼ ਸੁਥਰੀ ਸੋਚ ਵਾਲੇ ਅਤੇ ਹੁਣ ਬਹੁਤ ਬਜ਼ੁਰਗ ਹੋ ਚੁੱਕੇ ਆਗੂ ਜਾਂ ਸਮਾਜਿਕ ਰਹਿਬਰ ਐਡਵੋਕੇਟ ਸਤਿਕਾਰਯੋਗ sardar ਇੰਦਰਜੀਤ ਸਿੰਘ ਖਾਲਸਾ, sardar ਇੰਦਰਜੀਤ ਸਿੰਘ ਖਾਲਸਾ, ਉਹ ਇਹਦੇ ਰੂਹੇ ਰਵਾਂ ਨੇ। ਉਹ ਹਰ ਸਾਲ ਕੁਝ ਸ਼ਖਸੀਅਤ ਨੂੰ ਅਵਾਰਡ ਦਿੰਦੇ ਆ ਵੱਖ ਵੱਖ ਖੇਤਰਾਂ ਵਿੱਚ। ਇਹਨਾਂ ਵਿੱਚੋਂ ਦੋ ਅਵਾਰਡ ਜਿਹੜੇ ਨੇ ਉਹ ਪ੍ਰਮੁੱਖ ਨੇ। ਪਹਿਲਾ ਅਵਾਰਡ ਹੈ ਮਨੁੱਖਤਾ ਦੀ ਸੇਵਾ ਲਈ ਅਵਾਰਡ ਅਤੇ ਦੂਸਰਾ ਅਵਾਰਡ ਜਿਹੜਾ ਬਹੁਤ ਪ੍ਰਮੁੱਖ ਹੈ ਉਹ ਹੁਣ ਤਾਈਂ ਰਿਹਾ ਇਮਾਨਦਾਰੀ ਅਵਾਰਡ। ਇਮਾਨਦਾਰੀ ਅਵਾਰਡ ਜਿਹੜਾ ਓਨੈਸਟੀ ਅਵਾਰਡ, ਉਹ ਉਹਦੇ ਵਿੱਚ 1 ਲੱਖ ਰੁਪਏ ਨਗਦ ਅਤੇ ਪ੍ਰਸ਼ੰਸਾ ਪੱਤਰ, ਦੁਸ਼ਾਲਾ ਅਤੇ ਯਾਦ ਚਿੰਨ੍ਹ ਮੋਮੈਂਟੋ, ਲੋਈ, ਇਹ ਦੇ ਕੇ ਸਿਰੋਪਾ ਦੇ ਕੇ ਸਨਮਾਨਿਤ ਕੀਤਾ ਜਾਂਦਾ ਸੀ ਇੱਕ ਵਿਅਕਤੀ ਨੂੰ ਸੀ। ਮੈਂ ਤਾਂ ਕਿਹਾ ਕਿ ਬੜੇ ਦੁੱਖ ਦੀ ਗੱਲ ਹੈ, ਐਤਕੀ ਜੋੜ ਮੇਲੇ ਦੀਆਂ ਤਿਆਰੀਆਂ ਹੁਣ ਤੋਂ ਸ਼ੁਰੂ ਹੋ ਚੁੱਕੀਆਂ, ਪਰ ਕੱਲ੍ਹ ਜਿਹੜਾ ਅਚਾਨਕ ਐਲਾਨ ਕੀਤਾ ਬਾਪੂ ਇੰਦਰਜੀਤ ਸਿੰਘ ਜੀ ਖਾਲਸਾ ਐਡਵੋਕੇਟ ਨੇ, ਮੁੱਖ ਪ੍ਰਬੰਧਕ ਬਾਬਾ ਫਰੀਦ ਯਾਦਗਾਰੀ ਮੇਲਾ ਫਰੀਦਕੋਟ ਨੇ, ਕਿ ਇਸ ਸਾਲ ਤੋਂ ਜਿਹੜਾ ਇਮਾਨਦਾਰੀ ਅਵਾਰਡ ਹੈ ਉਹ ਬੰਦ ਕੀਤਾ ਜਾ ਰਿਹਾ। ਸਾਰੇ ਪਾਸੇ ਬਹੁਤ ਹੈਰਾਨੀ ਹੋਈ। ਹੈਰਾਨੀ ਹੋਣੀ ਸੁਭਾਵਿਕ ਸੀ ਕਿ ਕਿਉਂ ਬੰਦ, ਇਮਾਨਦਾਰੀ ਖਤਮ ਹੋ ਗਈ? ਨਹੀਂ, ਪੂਰੇ ਤੌਰ 'ਤੇ ਇਮਾਨਦਾਰੀ ਖਤਮ ਨਹੀਂ ਹੋਈ, ਹਾਲੇ ਵੀ ਹੈਨ ਵਿਰਲੇ ਨਹੀਂ ਕਣੇ, ਇਮਾਨਦਾਰ ਲੋਕ ਹੈਗੇ ਨੇ, ਪਰ ਬਹੁਤਾਤ ਜਿਹੜੀ ਹੈ, ਬਹੁ ਗਿਣਤੀ ਜਿਹੜੀ ਹੈ, ਉਹ ਆਏ ਦਿਨ ਅਸੀਂ ਵੇਖਦੇ ਹਾਂ ਕਿ ਭ੍ਰਿਸ਼ਟਾਚਾਰੀ, ਠੱਗੀ, ਫਰਾਡ, ਛਲਾਵਾ, ਹੇਰਾਫੇਰੀ ਇਹ ਸਮਾਜ ਨੂੰ ਘੁਣ ਵਾਂਗ ਚਿੰਬੜ ਗਈ ਹੈ ਅਤੇ ਚਿੰਬੜ ਰਹੀ ਹੈ ਅਤੇ ਇਹਨੇ ਜੜ੍ਹਾਂ ਖੋਖਲੀਆਂ ਕਰ ਦਿੱਤੀਆਂ ਪੰਜਾਬੀ ਲੋਕਾਚਾਰ ਦੀਆਂ ਅਤੇ ਇਮਾਨਦਾਰੀ ਵਾਲੇ ਜੀਵਨ ਦੀਆਂ, ਸਾਦਾ ਜੀਵਨ ਦੀਆਂ, ਮਨੁੱਖੀ ਕਦਰਾਂ ਕੀਮਤਾਂ ਨੂੰ ਬਹੁਤ ਢਾਹ ਲਾਈ ਹੈ ਅਤੇ ਪੰਜਾਬੀ ਪੈ ਗਏ ਕੁਰਾਹੇ, ਇਹਦੇ ਜਾਲ ਵਿੱਚ ਫਸ ਗਏ। ਆਪੇ ਫਾਥੜੀਏ ਤੈਨੂੰ ਕੌਣ ਛਡਾਵੇ। ਹੁਣ ਇਹ ਤੋਂ ਖਹਿੜਾ ਛੁਡਾਉਣਾ ਸੌਖੀ ਗੱਲ ਨਹੀਂ। ਅਸੀਂ ਵੇਖਦੇ ਹਾਂ ਕਿ ਗੁਰੂ ਨਾਨਕ ਦੇਵ ਜੀ ਨੇ ਜਦੋਂ ਅਵਤਾਰ ਧਾਰਿਆ ਤਾਂ ਉਹਨਾਂ ਨੇ ਵੀ ਇਹੀ ਕਿਹਾ ਸੀ ਕਿ ਜਿਹੜੀ ਪਰਜਾ ਹੈ ਉਹਨੂੰ ਇਨਸਾਫ ਦੇਣਾ ਅਤੇ ਇਮਾਨਦਾਰੀ ਸਿਖਾਉਣੀ ਇਹ ਹੁਕਮਰਾਨਾਂ ਦਾ ਕੰਮ ਹੁੰਦਾ ਹੈ। ਜੇ ਹੁਕਮਰਾਨ ਚੰਗੇ ਹੋਣ, ਇਮਾਨਦਾਰ ਹੋਣ, ਇਨਸਾਫ ਪਸੰਦ ਹੋਣ, ਤੇ ਫਿਰ ਜਨਤਾ ਕੁਰਾਹੇ ਨਹੀਂ ਪੈਂਦੀ। ਇਹ ਜਿਹੜਾ ਭਾਰਤ ਵਿੱਚ ਜਾਂ ਪੰਜਾਬ ਵਿੱਚ ਭ੍ਰਿਸ਼ਟਾਚਾਰ ਹੈ, ਇਮਾਨਦਾਰਾਨਾ ਸੋਚ ਦਾ ਮਨਫੀ ਹੋਣਾ ਲੋਕ ਜੀਵਨ ਵਿੱਚੋਂ, ਇਹਦਾ ਆਗਾਜ਼ ਇੱਥੋਂ ਹੁੰਦਾ ਹੈ ਕਿ ਜੇ ਜਿਵੇਂ ਭਾਈ ਗੁਰਦਾਸ ਨੇ ਕਿਹਾ, ਪਰਜਾ ਅੰਧੀ ਗਿਆਨ ਵਿਣ ਕੂੜ ਕਸਤ ਮੁਖੋਂ ਲਾਈ, ਤੇ ਉਹਨਾਂ ਨੇ ਇਹ ਵੀ ਲਿਖਿਆ ਕਿ ਉਲਟੀ ਵਾੜ ਖੇਤ ਕੋ ਖਾਈ। ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਪਵੇ, ਜਦੋਂ ਜਿਹਨਾਂ ਨੇ ਇਨਸਾਫ ਕਰਨਾ ਹੈ, ਜਿਹੜੇ ਤੁਸੀਂ ਆਏ ਦਿਨ ਦੇਖਦੇ ਹੋ ਕਿ ਵੱਡੇ ਵੱਡੇ ਸਮਾਜਿਕ ਕਾਰਕੁਨਾਂ, ਵਜ਼ੀਰ ਸਾਹਿਬਾਨ, ਚਾਹੇ ਉਹ ਸੂਬਾਈ ਪੱਧਰ ਦੇ ਹੋਣ, ਚਾਹੇ ਉਹ ਰਾਸ਼ਟਰੀ ਪੱਧਰ ਦੇ ਹੋਣ, ਅਤੇ ਇੰਟਰਨੈਸ਼ਨਲ ਪੱਧਰ ਦੀ ਤਾਂ ਗੱਲ ਆਪਾਂ ਨਹੀਂ ਕਰਦੇ ਕਿਉਂਕਿ ਆਪਾਂ ਪੰਜਾਬ ਦੀ ਅਤੇ ਭਾਰਤ ਦੀ ਗੱਲ ਕਰ ਰਹੇ ਹਾਂ, ਖਾਸ ਤੌਰ 'ਤੇ ਪੰਜਾਬ ਦੀ, ਅਤੇ ਮੰਤਰੀ ਸਾਹਿਬਾਨ ਹੋਣ, ਹੋਰ ਜ਼ਿੰਮੇਵਾਰ ਅਹੁਦਿਆਂ 'ਤੇ ਹੋਣ, ਸਮਾਜਿਕ ਹੋਣ, ਇੱਥੋਂ ਤੱਕ ਕਿ ਧਾਰਮਿਕ ਅਹੁਦਿਆਂ 'ਤੇ, ਉੱਚ ਧਾਰਮਿਕ ਅਹੁਦਿਆਂ 'ਤੇ ਬਿਰਾਜਮਾਨ ਵਿਅਕਤੀਆਂ ਉੱਤੇ ਵੀ ਆਏ ਦਿਨ ਭ੍ਰਿਸ਼ਟਾਚਾਰ ਦੇ ਅਤੇ ਬੇਈਮਾਨੀ ਦੇ, ਠੱਗੀ ਦੇ, ਪਰਪੰਚ ਕਰਨ ਦੇ, ਲੋਕਾਂ ਨੂੰ ਜੋ ਉਹਨਾਂ ਤੋਂ ਜੀਵਨ ਸੇਧ ਮਿਲਦੀ ਹੈ ਉਹ ਦੇਣ ਦੀ ਬਜਾਏ ਲੋਕਾਂ ਨਾਲ ਫਰਾਡ ਕਰਨ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ। ਅਤੇ ਫਿਰ ਲੋਕ ਸੋਚਦੇ ਆ ਕਿ ਜਿਹੜੇ ਸਾਡੇ ਰੋਲ ਮਾਡਲ ਨੇ, ਜੇ ਉਹ ਹੀ ਇੱਦਾਂ ਦੇ ਨੇ ਤਾਂ ਫਿਰ ਸਾਨੂੰ ਕੌਣ ਬਲੇਮ ਕਰ ਸਕਦਾ? ਜਿੱਥੇ ਸਰਕਾਰੀ ਗ੍ਰਾਂਟਾਂ ਲਈ ਦਿੱਤੇ ਗਏ ਪੈਸੇ ਲੋਕਾਂ ਤੱਕ ਨਾ ਪਹੁੰਚਣ, ਉਸ ਮਕਸਦ 'ਤੇ ਖਰਚ ਨਾ ਹੋਣ ਜਿਸ ਮਕਸਦ ਲਈ ਉਹ ਭੇਜੇ ਜਾਂਦੇ ਆ ਸੈਂਟਰ ਵੱਲੋਂ ਜਾਂ ਸੂਬਾਈ ਸਰਕਾਰਾਂ ਵੱਲੋਂ, ਉਹਨੂੰ ਵਿੱਚੋਂ ਹੀ ਬੇਈਮਾਨੀ ਕਰਕੇ ਹੜੱਪ ਕਰ ਲਿਆ ਜਾਵੇ। ਸਕੈਮ ਦੇਖੋ ਕਿੰਨੇ ਆਉਂਦੇ ਆ, ਪੜਤਾਲਾਂ ਹੁੰਦੀਆਂ ਪਰ ਉਹੀ ਢਾਕ ਕੇ ਤੀਨ ਪਾਤ, ਨਤੀਜਾ ਕੁਝ ਨਹੀਂ ਨਿਕਲਦਾ ਕਿਉਂਕਿ ਸਾਰੇ ਮਿਲੇ ਹੋਏ ਨੇ। ਨੈਕਸਸ ਹੀ ਐਸਾ ਬਣਿਆ ਹੋਇਆ ਹੈ, ਇੱਕ ਤ੍ਰਿਕੋਣ ਬਣੀ ਹੋਈ ਹੈ ਸਿਆਸਤਦਾਨਾਂ ਦੀ, ਪੁਲਿਸ ਦੀ ਅਤੇ ਬਿਊਰੋਕਰੇਟਸ ਦੀ। ਇਹ ਕੁਝ ਨਹੀਂ ਹੋਣ ਦਿੰਦੀ। ਫਿਰ ਜਿਹੜਾ ਪਿੰਡ ਦਾ ਸਰਪੰਚ ਹੁੰਦਾ ਨਾ, ਪਹਿਲੀ ਮਹਾਤਮਾ ਗਾਂਧੀ ਨੇ ਕਿਹਾ ਸੀ ਕਿ ਪਹਿਲੀ ਜਿਹੜੀ ਇਕਾਈ ਹੈ ਲੋਕ ਰਾਜ ਦੀ ਉਹ ਪੰਚਾਇਤ ਹੈ, ਗ੍ਰਾਮ ਪੰਚਾਇਤ। ਅਤੇ ਜਿਹੜਾ ਸਰਪੰਚ ਬਣਦਾ ਹੈ ਉਹ ਹੀ ਗ੍ਰਾਂਟਾਂ ਦੀ ਹੇਰਾਫੇਰੀ ਕਰਦੇ। ਬਹੁਤ ਸਾਰੇ ਸਰਪੰਚ ਆਏ ਦਿਨ ਖਬਰਾਂ ਆਉਂਦੀਆਂ ਰਹਿੰਦੀਆਂ ਨੇ, ਗ੍ਰਾਂਟਾਂ ਹੜੱਪ ਕਰ ਗਏ। ਜਿੱਦਣ ਸਰਪੰਚ ਬਣਦਾ ਉੱਦਣ ਦੇਖੋ ਅਤੇ ਉਸ ਤੋਂ ਬਾਅਦ 5 ਸਾਲ ਬਾਅਦ ਦੇਖ ਲਓ ਉਹਦੀ ਜਾਇਦਾਦ 'ਚ ਕਿੰਨਾ ਵਾਧਾ ਹੋ ਗਿਆ, ਕਿੱਥੋਂ ਹੋ ਗਿਆ। ਇੱਕ ਹੋਰ ਗੱਲ ਦੱਸਾਂ ਤੁਹਾਨੂੰ, ਕੋਈ ਮਿਸਾਲਾਂ ਦੇਣੀਆਂ ਪੈਣਗੀਆਂ। ਇੱਕ ਆਟਾ ਦਾਲ ਸਕੀਮ ਚਲਾਈ ਸੀ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਵੀ ਜਿਹੜੇ ਗਰੀਬ ਨੇ, ਜਿਹਨਾਂ ਦੇ ਨੀਲੇ ਕਾਰਡ ਬਣੇ ਹੋਏ ਆ। ਉਹ ਮੈਂ ਵੇਖਿਆ ਇੱਕ ਦਿਨ, ਮੈਂ ਬੜਾ ਹੈਰਾਨ ਹੋਇਆ ਕਿ ਜਿਹੜੇ ਗਰੀਬ ਨੇ ਉਹਨਾਂ ਨੂੰ ਤਾਂ ਖੈਰ ਪੰਜਾਬੀਆਂ ਵਿੱਚ ਇਹ ਗੱਲ ਨਹੀਂ ਸੀ ਆਟਾ ਦਾਲ ਦੀ, ਪੰਜਾਬੀ ਤਾਂ ਦੇਸ਼ ਦਾ ਅੰਨ ਭਰਦੇ ਰਹੇ ਆ, ਇਹ ਵੀ ਇੱਕ ਸਿਆਸੀ ਸਕੀਮ ਸੀ। ਖੈਰ ਇੱਧਰ ਨਹੀਂ ਮੈਂ ਜਾਂਦਾ, ਮੈਂ ਗੱਲ ਅਸਲੀ 'ਤੇ ਆਉਣਾ ਨੁਕਤੇ 'ਤੇ ਕਿ ਮੈਨੂੰ ਬੜੀ ਹੈਰਾਨੀ ਹੋਈ ਕਿ ਰੱਜਿਆ ਪੁੱਜਿਆ sardar, ਤਕੜਾ ਜ਼ਿਮੀਂਦਾਰ, ਉਹਦਾ ਬੰਦਾ ਵੀ ਕਾਰਡ ਲੈ ਕੇ ਵਿੱਚ ਖੜ੍ਹਾ ਸੀ ਕਣਕ ਲੈਣ ਲਈ ਜਿਹੜੀ ਉਹ ਗਰੀਬਾਂ ਨੂੰ ਮਿਲਦੀ ਹੈ। ਇਹਦਾ ਮਤਲਬ ਹੱਕ ਮਾਰ ਰਿਹਾ ਕਿਸੇ ਦਾ, ਕਿਸੇ ਦਾ ਨਹੀਂ, ਬਹੁਤ ਸਾਰੇ ਲੋਕਾਂ ਦਾ। ਮੈਂ ਉਹਨੂੰ ਪੁੱਛਿਆ, ਜਦੋਂ ਉਹਨੇ ਦੱਸ ਦਿੱਤੀ ਸਹੀ ਗੱਲ, ਮੈਂ ਕਿਹਾ ਵੀ ਤੁਹਾਨੂੰ ਕੀ ਲੋੜ ਪੈ ਗਈ, ਤੁਹਾਡਾ sardar ਤਾਂ ਬੜਾ ਤਕੜਾ ਰੱਜਿਆ ਪੁੱਜਿਆ ਬੰਦਾ। ਉਹ ਕਹਿੰਦਾ ਜੀ ਕਾਰਡ ਬਣਿਆ ਹੋਇਆ, ਅਸਰ ਰਸੂਖ ਨਾਲ ਜਿਹੜੀ ਇਹ ਕਣਕ ਮਿਲਣੀ ਹੈ ਨਾ ਡੰਗਰਾਂ ਨੂੰ ਪਾਵਾਂਗੇ, ਡੰਗਰਾਂ ਵਾਸਤੇ ਕੰਮ ਆਊਗੀ, ਉਹਨਾਂ ਦੇ ਚਾਰੇ ਦੇ ਵਿੱਚ ਮਿਲਾ ਦਿਆਂਗੇ ਅਤੇ ਜਦੋਂ ਗੁਤਾਵਾ ਕਰੀਦਾ। ਤਾਂ ਇਸ ਤਰ੍ਹਾਂ ਕਹਿੰਦੇ ਜੇ ਮੁਫਤ ਮਿਲਦੀ ਹੈ ਤਾਂ ਕਿਉਂ ਨਾ ਲਈਏ। ਜੇ ਇਹ ਅਸੀਂ ਸਾਡੀ ਸੋਚ ਇੱਥੋਂ ਤੱਕ ਨਿੱਘਰ ਗਈ ਕਿ ਅਸੀਂ ਕਈਆਂ ਦਾ ਹੱਕ ਮਾਰ ਰਹੇ ਹਾਂ ਕਿ ਸਾਨੂੰ ਉਸ ਚੀਜ਼ ਦੀ ਲੋੜ ਨਹੀਂ, ਸਗੋਂ ਆਪ ਲੋਕਾਂ ਦੀ ਸਹਾਇਤਾ ਕਰੋ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕਿਹਾ ਨਾ, ਦਮੜਾ ਉਸੀ ਕਾ ਜੋ ਖਰਚੇ ਔਰ ਖਾਏ, ਦੇਵੇ ਦਿਲਾਏ ਰਜ਼ਾਏ ਖੁਦਾਏ, ਹੋਤਾ ਨਾ ਰਾਖੇ ਅਕੇਲਾ ਨਾ ਖਾਏ। ਇਹ ਭਾਵਨਾ ਉੱਡ ਗਈ, ਇਹ ਭਾਵਨਾ ਉੱਡ ਗਈ, ਇਹ ਭਾਵਨਾ ਖਤਮ ਹੋ ਗਈ। ਇਸ ਕਰਕੇ ਇਮਾਨਦਾਰੀ ਦਾ ਪੱਲਾ ਜਿਹੜਾ ਨਾ, ਉਹ ਪੰਜਾਬੀ ਛੱਡਦੇ ਜਾ ਰਹੇ ਨੇ, ਛੱਡਦੇ ਜਾ ਰਹੇ ਨੇ ਅਤੇ ਅਖੀਰ ਇਹ ਐਸਾ ਨਾ ਸਮਾਂ ਆ ਜਾਏ, ਮੈਨੂੰ ਖਦਸ਼ਾ ਹੈ ਕਿ ਇਹ ਪੱਲਾ ਹੱਥ 'ਚੋਂ ਛੁੱਟ ਜਾਵੇ ਅਤੇ ਫਿਰ ਪਛਤਾਉਣਾ ਪਵੇ। ਜਿਹੜਾ ਇਮਾਨਦਾਰੀ ਦਾ ਨਾਅਰਾ ਨਾ ਕਿ ਇਮਾਨਦਾਰ ਬਣੋ ਅਤੇ ਇਮਾਨਦਾਰੀ ਵਾਲੇ ਕੰਮ ਕਰੋ, ਇਹ ਹੁਣ ਕੰਧਾਂ 'ਤੇ ਲਿਖਿਆ ਸਲੋਗਨ ਹੀ ਬਣ ਕੇ ਰਹਿ ਗਿਆ, ਜਾਂ ਕੋਈ ਇਸ਼ਤਿਹਾਰਾਂ ਦੇ ਉੱਤੇ ਲਿਖਿਆ ਹੋਇਆ, ਜਾਂ ਕਿਤਾਬਾਂ ਵਿੱਚ ਤੁਸੀਂ ਪੜ੍ਹ ਸਕਦੇ ਹੋ, ਪਰ ਪ੍ਰੈਕਟੀਕਲ ਜੀਵਨ ਵਿੱਚੋਂ ਇਹ ਮਨਫੀ ਹੁੰਦਾ ਜਾ ਰਿਹਾ। ਵੱਡੀ ਚਿੰਤਾ ਦਾ ਵਿਸ਼ਾ ਇਹ ਹੈ, ਜਿੱਥੇ ਇਮਾਨਦਾਰੀ ਨਹੀਂ ਉੱਥੇ ਫਿਰ ਸੁੱਖ ਸਮਰਿੱਧੀ ਅਤੇ ਖੁਸ਼ਹਾਲੀ ਅਤੇ ਮਾਨਸਿਕ ਟਿਕਾਊ ਵੀ ਨਹੀਂ, ਉੱਥੇ ਵਿਕਾਰ ਪੈਦਾ ਹੋਣਗੇ। ਜੇ ਤੁਸੀਂ ਇਮਾਨਦਾਰੀ ਨਾਲ ਪੈਸਾ ਨਹੀਂ ਕਮਾਇਆ, ਹੱਕ ਹਲਾਲ ਦੀ ਕਮਾਈ ਨਹੀਂ ਕੀਤੀ, ਇਸਲਾਮ ਵਿੱਚ ਵੀ ਆਉਂਦਾ ਹੱਕ ਹਲਾਲ ਦੀ ਕਮਾਈ ਕਰੋ ਔਰ ਉਹਦੇ ਵਿੱਚੋਂ ਲੋੜਵੰਦਾਂ ਦੀ ਮਦਦ ਕਰੋ। ਇਹ ਪੰਜਾਬੀਆਂ ਦਾ ਖਾਸਾ ਸੀ। ਇਹ ਤਾਂ ਹੀ ਸਿੱਖ ਧਰਮ ਵਿੱਚ ਦਸਵੰਧ ਦਾ ਕਿਹਾ ਨਾ ਕਿ ਆਪਣੀ ਇਮਾਨਦਾਰੀ ਦੀ ਕਮਾਈ ਵਿੱਚੋਂ 10ਵਾਂ ਹਿੱਸਾ ਕੱਢ ਕੇ ਉਹ ਨੇਕ ਕੰਮਾਂ 'ਤੇ ਖਰਚ ਕਰੋ, ਤੁਹਾਡੇ ਕਾਰੋਬਾਰ ਵਿੱਚ ਬਰਕਤ ਪਵੇਗੀ, ਤੁਹਾਡੇ ਘਰ ਵਿੱਚ ਸੁੱਖ ਸ਼ਾਂਤੀ ਰਹੇਗੀ, ਤੁਹਾਡੇ ਮਨ ਨੂੰ ਟਿਕਾਅ ਮਿਲੇਗਾ, ਸਹਿਜਤਾ ਮਿਲੇਗੀ, ਸ਼ਾਂਤੀ ਮਿਲੇਗੀ ਅਤੇ ਜਿਹੜਾ ਸਹਿਜ ਵਿੱਚ ਜਿਉਂਦਾ ਉਹ ਚੰਗੇ ਕੰਮ ਕਰਦਾ। ਹੁਣ ਜਿਵੇਂ ਮੈਂ ਕਿਹਾ, ਅਸੀਂ ਰੋਜ਼ ਵੇਖਦੇ ਹਾਂ ਕਿ ਇਹੋ ਜਿਹਾ ਜ਼ਮਾਨਾ ਆ ਗਿਆ, ਇਹੋ ਜਿਹੇ ਪਾਕ ਪਵਿੱਤਰ ਰਿਸ਼ਤੇ, ਬੜੇ ਬੜੇ ਕੇਸ ਆਉਂਦੇ ਨੇ ਜਿੱਥੇ ਮਾਂ ਦੇ ਨਾਲ ਪੁੱਤਰ ਠੱਗੀ ਮਾਰ ਰਿਹਾ, ਬੇਈਮਾਨੀ ਕਰ ਰਿਹਾ ਅਤੇ ਪੁੱਤਰ ਦੇ ਨਾਲ ਮਾਂ ਕਰ ਰਹੀ ਹੈ। ਜਿੱਥੇ ਪਿਓ ਪੁੱਤਰ ਨਾਲ ਕਰ ਰਿਹਾ ਅਤੇ ਪੁੱਤਰ ਵਾਈਸੇ ਵਰਸਾ ਪਿਓ ਨਾਲ ਕਰ ਰਿਹਾ। ਜਿੱਥੇ ਭਰਾ ਭਰਾਵਾਂ ਦੇ ਦੁਸ਼ਮਣ ਹੋਏ ਫਿਰਦੇ ਨੇ, ਉਹਨਾਂ ਦਾ ਛਲ ਕਪਟ ਕਰਕੇ, ਉਹਨਾਂ ਦੇ ਨਾਲ ਧੋਖੇਬਾਜ਼ੀ ਕਰਕੇ, ਬੇਈਮਾਨੀ ਕਰਕੇ, ਫਰਾਡ ਕਰਕੇ ਉਹਨਾਂ ਦਾ ਸਭ ਕੁਝ ਠੱਗ ਲੈਂਦੇ ਨੇ। ਅਤੇ ਇਹਨਾਂ ਦਾ ਫਿਰ ਨਤੀਜਾ ਕੀ ਨਿਕਲਦਾ ਹੈ? ਆਏ ਦਿਨ ਅਖਬਾਰਾਂ ਤਾਂ ਹੀ ਤਾਂ ਹੁਣ ਭਰੀਆਂ ਰਹਿੰਦੀਆਂ। ਪਹਿਲਾਂ ਖਬਰਾਂ ਹੋਰ ਤਰ੍ਹਾਂ ਦੀਆਂ ਹੁੰਦੀਆਂ ਸਨ, ਹੁਣ ਇੱਦਾਂ ਦੀਆਂ ਹੁੰਦੀਆਂ ਰੋਜ਼, ਭਈ ਮਾਂ ਨੇ ਪੁੱਤ ਮਰਵਾ ਤਾ, ਕੋਈ ਸੋਚ ਸਕਦਾ? ਪੁੱਤਰ ਨੇ ਮਾਂ ਮਾਰ ਦਿੱਤੀ, ਪੁੱਤਰ ਨੇ ਪਿਓ ਮਾਰ ਦਿੱਤਾ, ਚਾਚਾ ਮਾਰ ਦਿੱਤਾ, ਭੈਣ ਨੇ ਭਰਾ ਅਤੇ ਭਰਾ ਨੇ ਭੈਣ ਦਾ ਕਤਲ ਕਰਵਾ ਤਾ। ਇਹ ਸਾਰੀਆਂ ਬੇਈਮਾਨੀ ਦੀ ਸੋਚ ਦੀ ਉਪਜ ਮੰਦਭਾਗੀਆਂ ਘਟਨਾਵਾਂ ਨੇ। ਜਿੰਨਾ ਚਿਰ ਅਸੀਂ ਇਮਾਨਦਾਰ ਨਹੀਂ ਬਣਦੇ, ਜਿੰਨਾ ਚਿਰ ਅਸੀਂ ਇਹ ਨਹੀਂ ਸਮਝਦੇ ਕਿ ਜਿਹੜਾ ਸਾਡਾ ਨਹੀਂ ਉਹ ਸਾਡਾ ਨਹੀਂ, ਜੋ ਸਾਨੂੰ ਕੁਦਰਤ ਨੇ ਦਿੱਤਾ ਉਹੀ ਸਾਡਾ ਹੈ, ਉਹਦੇ ਨਾਲ ਅਸੀਂ ਗੁਜ਼ਾਰਾ ਕਰਨਾ ਸਿੱਖੀਏ, ਫਿਰ ਹੋਰ ਬਰਕਤ ਪਵੇਗੀ। ਕਿੰਨਾ ਕੁ ਬਦਲਾਅ ਆ ਗਿਆ, ਤੁਹਾਡੇ ਨਾਲ ਦੋ ਮੈਂ ਘਟਨਾਵਾਂ ਸਾਂਝੀਆਂ ਕਰਨ ਲੱਗਾ ਇਤਿਹਾਸਕ ਹਵਾਲੇ। ਤੁਹਾਨੂੰ ਸ਼ਾਇਦ ਯਾਦ ਹੋਵੇਗਾ 1998 ਵਿੱਚ delhi ਤੋਂ ਇੱਕ ਟ੍ਰੇਨ ਆ ਰਹੀ ਸੀ ਜਿਸ 'ਚ ਬਹੁਤ ਸਾਰੇ ਪ੍ਰਵਾਸੀ ਲੋਕ ਸਨ ਹੋਰਨਾਂ ਸੂਬਿਆਂ ਦੇ। ਉਹ ਗੱਡੀ ਖੰਨੇ ਦੇ ਕੋਲ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਈ। ਬਹੁਤ ਸਾਰੀਆਂ ਮੌਤਾਂ ਹੋਈਆਂ, ਕੈਜੂਅਲਟੀਜ਼ ਬਹੁਤ ਹੋਈਆਂ ਅਤੇ ਬਹੁਤ ਸਾਰੇ ਲੋਕ ਗੰਭੀਰ ਜ਼ਖਮੀ ਹੋ ਗਏ, ਯਾਨੀ ਬੇਹੋਸ਼ ਹੋ ਗਏ, ਜਿਹਨਾਂ ਨੂੰ ਹਸਪਤਾਲਾਂ 'ਚ। ਅੱਛਾ, ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੂੰ ਜਦੋਂ ਪਤਾ ਲੱਗਾ, ਉਹ ਇੱਕਦਮ ਜਿਹਦੇ ਜੋ ਵੀ ਹੱਥ ਚੀਜ਼ ਆਈ ਮਦਦ ਕਰਨ ਵਾਲੀ, ਪਹਿਲਾਂ ਤਾਂ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ, ਫਿਰ ਜਿਹੜੇ ਮ੍ਰਿਤਕ ਸਨ ਉਹ ਉਹਨਾਂ ਦੀਆਂ ਲਾਸ਼ਾਂ ਇੱਕ ਪਾਸੇ ਕੀਤੀਆਂ, ਉਹਨਾਂ ਦੀ ਸਹਾਇਤਾ ਕੀਤੀ, ਉਹਨਾਂ ਦੀ ਆਰਥਿਕ ਮਦਦ ਕੋਲੋਂ ਕੀਤੀ, ਜਿੰਨੇ ਬਚ ਸਕਦੇ ਸੀ ਉਹ ਬਚਾਏ। ਅਤੇ ਉਹਨਾਂ ਦੇ ਕੋਲ ਕਹਿੰਦੇ ਕਈਆਂ ਕੋਲ ਚੰਗੇ ਪੈਸੇ ਸਨ, ਇੱਕ ਵੀ ਪੈਸਾ, ਇਹ ਪੰਜਾਬੀਆਂ ਦੀ ਇਮਾਨਦਾਰੀ ਹੈ ਜਿਹਨੂੰ ਲੋਕ ਸਲੂਟ। ਬਾਅਦ ਵਿੱਚ ਪ੍ਰੈਸ ਵਿੱਚ ਬਹੁਤ ਇਹਦੀ ਚਰਚਾ ਹੋਈ, ਨੈਸ਼ਨਲ ਮੀਡੀਆ ਨੇ ਵੀ ਕੀਤੀ, ਆਮ ਤੌਰ 'ਤੇ ਕਰਦਾ ਨਹੀਂ ਪੰਜਾਬ ਦੀ, ਪੰਜਾਬੀਆਂ ਦੀ, ਪਰ ਉਦੋਂ ਕਰਨੀ ਪਈ ਕਿਉਂਕਿ ਦੁਨੀਆ 'ਚ ਡੰਕੇ ਵੱਜ ਗਏ ਪੰਜਾਬੀਆਂ ਦੀ ਇਮਾਨਦਾਰੀ 'ਤੇ। ਅਤੇ ਮੈਂ ਇੱਕ ਵਿਦੇਸ਼ੀ ਚੈਨਲ ਬੜਾ ਪ੍ਰਸਿੱਧ ਆ, ਉਹਦੇ ਨਾਲ ਨਿਊਜ਼ ਪੜ੍ਹਦਾ ਹੁੰਦਾ ਸੀ ਉਦੋਂ। ਮੈਂ ਜਦੋਂ ਨਿਊਜ਼ ਸੁਣਾ ਰਿਹਾ ਸੀ ਅਤੇ ਜਿਹੜੇ ਉਹ ਮਹਾਰਥੀ ਪ੍ਰੈਜ਼ੈਂਟੇਟਰ ਮਾਲਕ ਨੇ, ਉਹ ਵਿੱਚੋਂ ਮੇਰੇ ਪੜ੍ਹਦੇ ਪੜ੍ਹਦੇ ਉਹਨਾਂ ਨੇ ਵਿੱਚ ਹੁੰਗਾਰਾ ਦਿੱਤਾ, ਕਹਿੰਦੇ ਵਾਹ। ਜਦੋਂ ਮੈਂ ਇਹ ਕਿਹਾ ਕਿ ਦੋ ਪ੍ਰਵਾਸੀਆਂ ਨੇ ਜਿਹੜੇ ਚੰਗੇ ਕਾਰੋਬਾਰੀ ਸਨ, ਉਹਨਾਂ ਨੇ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਹਸਪਤਾਲ 'ਚ ਕਿਹਾ ਕਿ ਅਸੀਂ ਹਮ ਪੰਜਾਬੀਓ ਕੀ ਇਮਾਨਦਾਰੀ ਕੋ ਸਲੂਟ ਕਰਤੇ ਹੈਂ, ਕਿਸੇ ਦਾ ਇੱਕ ਧੇਲਾ ਵੀ, ਇੱਕ ਧੇਲਾ ਵੀ ਜਿਹੜਾ ਸਭ ਤੋਂ ਨਿਗੂਣੀ ਚੀਜ਼ ਹੈ, ਚਾਹੇ ਕਿਸੇ ਕੋਲ ਜਿਹਨੇ ਬੇਈਮਾਨ ਹੋਣਾ ਉਹਨੇ ਧੇਲੇ 'ਤੇ ਵੀ ਹੋ ਜਾਣਾ, ਜਿਹਨੇ ਨਹੀਂ ਹੋਣਾ ਉਹਨੇ ਲੱਖਾਂ ਰੁਪਇਆਂ 'ਤੇ ਵੀ ਨਹੀਂ ਹੋਣਾ। ਉਹ ਕਹਿੰਦੇ ਜੀ ਸਾਡਾ ਕਿਸੇ ਨੇ ਇੱਕ ਧੇਲਾ ਵੀ ਨਹੀਂ ਛੇੜਿਆ, ਸਾਰਿਆਂ ਦੇ ਪੈਸੇ ਜੋ ਉਹਨਾਂ ਦਾ ਮਾਲ ਸੁਭਾਅ ਸੀ, ਉਹਨਾਂ ਦਾ ਜੋ ਸੀ ਪੈਸਾ ਟਕਾ ਉਹਨਾਂ ਦੇ ਕੋਲ ਹੀ ਹੈ, ਮ੍ਰਿਤਕਾਂ ਦੇ ਜੇਬਾਂ 'ਚ ਪਿਆ ਅਤੇ ਜਿਹੜੇ ਜ਼ਖਮੀ ਨੇ ਉਹਨਾਂ ਦੇ ਤਾਂ ਕੋਲ ਹੈ। ਇੱਕ ਉਹ ਕਹਿੰਦਾ ਉਹ ਕਹਿੰਦੇ ਅਸੀਂ ਸਲੂਟ ਕਰਦੇ ਹਾਂ ਪੰਜਾਬੀਆਂ ਨੂੰ। ਉਦੋਂ ਫਿਰ ਮਾਣ ਨਾਲ ਕਿੱਡਾ ਫਖਰ ਨਾਲ ਸਿਰ ਉੱਚਾ ਹੁੰਦਾ। ਮੈਂ ਇੱਕ ਆਪਣੇ ਜੀਵਨ ਦੀ ਘਟਨਾ ਦੱਸਦਾ। ਮੈਂ ਜਲੰਧਰ ਛਾਉਣੀ ਵਿੱਚ ਪੜ੍ਹਦਾ ਸੀ, ਉਦੋਂ BA ਸਿੱਧੀ ਨਹੀਂ ਸੀ ਹੁੰਦੀ, ਉਦੋਂ ਹੁੰਦੀ ਸੀ ਹਾਇਰ ਸੈਕੰਡਰੀ, ਯਾਨੀ 11 ਜਮਾਤਾਂ, ਇਹ 3 ਸਾਲ ਦੀ BA ਹੁੰਦੀ ਸੀ। ਮੈਂ ND Victor school Jalandhar ਛਾਉਣੀ ਪੜ੍ਹਦਾ ਸੀ, 10ਵੀਂ 'ਚ ਸੀ ਮੈਂ ਉਦੋਂ, ਅਤੇ ਪੀਰੀਅਡ ਖਾਲੀ ਸੀ ਅਤੇ ਮੈਂ ਪ੍ਰਿੰਸੀਪਲ ਸਾਹਿਬ ਦੇ ਦਫ਼ਤਰ ਦੇ ਮੋਹਰ ਦੀ, ਰਾਮਚੰਦਰ ਜਾਵੇਦ ਪ੍ਰਿੰਸੀਪਲ ਹੁੰਦੇ ਸਨ ਸਾਡੇ, ਅਤੇ ਜਿਹੜੇ ਮੈਨੂੰ ਪੜ੍ਹਾਉਂਦੇ ਸਨ ਟੀਚਰ ਅੰਗਰੇਜ਼ੀ ਦੇ, ਮੇਰੇ ਮਨਪਸੰਦ ਦੇ ਟੀਚਰ, ਜਿਨ੍ਹਾਂ ਦਾ ਮੈਂ ਬਹੁਤ ਸਤਿਕਾਰ ਕਰਦਾ ਸੀ ਔਰ ਬਹੁਤ ਕੁਝ ਜ਼ਿੰਦਗੀ 'ਚ ਉਹਨਾਂ ਤੋਂ ਸਿੱਖਿਆ, ਹਮੇਸ਼ਾ ਉਹਨਾਂ ਦੀ ਯਾਦ ਮੇਰੇ ਮਨ 'ਚ ਬਣੀ ਰਹੇਗੀ, ਵਸੀ ਰਹੇਗੀ। ਉਹ ਹਿਮਾਚਲ ਦੇ ਸੀ ਪਰ ਛਾਉਣੀ ਆ ਕੇ ਸੈਟਲ ਹੋ ਗਏ ਸੀ ਪੱਕੇ। ਉਹਨਾਂ ਦੇ ਮੁੰਡੇ ਫੌਜ 'ਚ ਅਫਸਰ ਵਗੈਰਾ, ਮਾਸਟਰ ਭਗਤ ਰਾਮ ਜੀ, ਭਗਤ ਰਾਮ ਜੀ ਮੇਰੇ ਆਈਡੀਅਲ ਸਨ, ਮੇਰੇ ਰੋਲ ਮਾਡਲ ਸਨ। ਹੁਣ ਮੈਨੂੰ ਨਹੀਂ ਸੀ ਪਤਾ, ਮੈਂ ਜਦੋਂ ਤੁਰਿਆ ਆਉਂਦਾ ਸੀ ਤੇ ਮੇਰੇ ਮੂਹਰੇ ਇੱਕ ਥੱਦੀ ਨੋਟਾਂ ਦੀ ਪਈ ਜ਼ਮੀਨ ਦੇ ਉੱਤੇ, ਯਾਨੀ ਕੱਚੀ ਜ਼ਮੀਨ ਜਿਹੜੀ ਸੀ ਪ੍ਰਿੰਸੀਪਲ ਸਾਹਿਬ ਦੇ ਦਫ਼ਤਰ ਦੇ ਮੂਹਰੇ, ਇਹ ਪਿੱਛੇ ਪਾਰਕ ਸੀ, ਪਿੱਪਲ ਦਾ ਦਰਖਤ ਸੀ ਵੱਡਾ, ਉਹਦੇ ਵਿੱਚ ਜਿਹੜਾ ਵਿਚਕਾਏ ਜਿਹੜਾ ਰਸਤਾ ਸੀ ਕੱਚਾ ਪਿਆ, ਉਹ ਮੇਰੀ ਇੱਕਦਮ ਨਿਗਾਹ ਪਈ ਤੇ ਸ਼ਾਇਦ ਉਸ ਤੋਂ ਪਹਿਲਾਂ ਕੋਈ ਆਉਂਦਾ ਤਾਂ ਚੁੱਕ ਲੈਂਦਾ, ਲੈ ਜਾਂਦਾ। ਮੈਂ ਉਹ ਪੈਸੇ ਚੁੱਕ ਲਏ। ਤੇ ਦੇਖੋ ਬੰਦੇ ਦੇ ਮਨ ਵਿੱਚ ਦੋ ਖਿਆਲ ਆਉਂਦੇ ਆ, ਇੱਕ ਤਾਂ ਆਉਂਦਾ ਕਿ ਮੈਂ ਰੱਖ ਲਵਾਂ, ਪਹਿਲਾਂ ਸ਼ਾਇਦ ਇਹ ਖਿਆਲ ਮੈਨੂੰ ਨਹੀਂ ਪਤਾ ਮੇਰੇ ਮਨ 'ਚ ਆਇਆ, ਪਰ ਦੂਜਾ ਮੇਰਾ ਖਿਆਲ ਜਿਹੜਾ ਮੇਰੇ ਮਨ 'ਚ ਆਇਆ ਕਿ ਨਹੀਂ, ਮੈਨੂੰ ਜਿਹੜੀ ਮੇਰੇ ਮਾਂ ਬਾਪ ਨੇ ਸਿੱਖਿਆ ਦਿੱਤੀ ਹੈ, ਇਹ ਪੈਸੇ ਮੇਰੇ ਨਹੀਂ, ਪਤਾ ਨਹੀਂ ਕਿਹਦੇ ਨੇ। ਮੈਂ ਸਿੱਧਾ, ਮੈਨੂੰ ਹੋਰ ਕੁਝ ਨਹੀਂ ਸੁਝਿਆ, ਮੈਂ ਪ੍ਰਿੰਸੀਪਲ ਸਾਹਿਬ ਦੇ ਆਫਿਸ ਗਿਆ। ਸਿੱਧਾ ਪ੍ਰਿੰਸੀਪਲ ਸਾਹਿਬ ਨੂੰ ਤਾਂ ਨਹੀਂ ਮਿਲਿਆ, ਸੁਪਰਡੈਂਟ ਸਾਹਿਬ ਜਿਹੜੇ ਸੀ ਉਹਨਾਂ ਨੂੰ ਜਾ ਕੇ ਮੈਂ ਕਿਹਾ ਜੀ ਆਹ ਮੈਨੂੰ ਪੈਸੇ ਮਿਲੇ ਆ ਤੇ ਇਹ ਤੁਸੀਂ ਲੈ ਲਓ। ਉਹਨਾਂ ਨੇ ਕਿਹਾ ਤੈਨੂੰ ਕਿੱਥੋਂ ਲੱਭਿਆ? ਮੈਂ ਕਿਹਾ ਜੀ ਪ੍ਰਿੰਸੀਪਲ ਸਾਹਿਬ ਦੇ ਦਫ਼ਤਰ ਦੇ ਮੂਹਰੇ ਪਏ ਸੀ। ਤੇ ਉਹ ਉਸ ਜ਼ਮਾਨੇ ਵਿੱਚ ਬਹੁਤ ਪੁਰਾਣੀ ਗੱਲ ਹੈ, ਯਾਨੀ ਅੱਧੀ ਸਦੀ ਪਹਿਲਾਂ ਦੀ ਗੱਲ, ਉਹ ਕੋਈ 990 ਕੁ ਰੁਪਏ ਸਨ ਜਿਹੜੇ ਉਦੋਂ ਜਿਹੜੇ ਮਾਸਟਰ ਸਾਹਿਬਾਨ ਸੀਗੇ ਉਹ ਫੀਸਾਂ ਲੈਂਦੇ ਸੀ, ਉਹਨਾਂ ਦੀ ਫੀਸ ਦੇ ਪੈਸੇ ਸੀ। ਜੇ ਉਹ ਪੈਸੇ ਕੋਈ ਲੈ ਜਾਂਦਾ ਹੋਰ ਤੇ ਉਹ ਵਿਚਾਰੇ ਜਿਹੜੇ ਭਗਤ ਰਾਮ ਸੀ ਉਹਨਾਂ ਨੂੰ ਉਹਨਾਂ ਦੇ ਸੀ ਪੈਸੇ, ਉਹ ਉਹਨਾਂ ਨੇ ਇਕੱਠੇ ਕੀਤੇ ਹੋਏ ਸੀ ਸਾਰੇ ਵਿਦਿਆਰਥੀਆਂ ਤੋਂ। ਤੇ ਉਹਨਾਂ ਨੂੰ ਫਿਰ ਸੱਦਿਆ, ਉਹਨਾਂ ਨੂੰ ਵੀ ਪਤਾ ਲੱਗਿਆ, ਹੱਥਾਂ ਪੈਰਾਂ ਦੀ ਪੈ ਗਈ। ਉਹ ਦਫ਼ਤਰ ਪਹੁੰਚੇ। ਉਹ ਜਦੋਂ ਦਫ਼ਤਰ ਪਹੁੰਚੇ ਤਾਂ ਮੂੰਹ ਲਟਕੇ ਦੇਖ ਕੇ ਕਹਿੰਦੇ, ਪੰਡਤ ਭਗਤ ਰਾਮ ਜੀ ਤੁਹਾਡੀ ਮਾਇਆ ਆ, ਤੁਹਾਡੇ ਕਿੰਨੇ ਪੈਸੇ ਸੀ? ਕਹਿੰਦੇ ਜੀ ਆਹ ਇੰਨੇ ਆ। ਉਹ ਕਹਿੰਦੇ ਇੰਨੇ ਹੀ ਸੀ। ਤੇ ਫਿਰ ਉਹ ਸਾਰਾ ਦਿਨ ਮੇਰੀ ਯਾਨੀ ਪ੍ਰਿੰਸੀਪਲ ਸਾਹਿਬ ਤੋਂ ਲੈ ਕੇ ਜਿਹੜਾ ਟੀਚਰ ਵੀ ਜਿਸ ਕਲਾਸ ਜਾਵੇ ਉਹ ਇਸ ਖਾਕਸਾਰ ਲਈ ਚੰਗੇ ਸ਼ਬਦ ਬੋਲੇ ਤੇ ਕਿੰਨਾ ਬੰਦੇ ਨੂੰ ਉਤਸ਼ਾਹ ਮਿਲਦਾ। ਇਹਦੇ ਨਾਲ ਅੱਗੇ ਹੋਰਨਾਂ ਨੂੰ ਵੀ ਉਤਸ਼ਾਹ ਮਿਲਦਾ ਕਿ ਅਸੀਂ ਇਮਾਨਦਾਰ ਬਣੀਏ। ਤੇ ਜਿਹੜੀ ਚੀਜ਼ ਮੇਰੀ ਨਹੀਂ ਉਹ ਮੈਂ ਕਿਉਂ ਲਵਾਂ, ਮੈਂ ਕਿਉਂ ਉਸ ਰਸਤੇ ਤੋਂ ਥਿੜਕਾਂ। ਤੇ ਮਾਂ ਬਾਪ ਦਾ ਇਹਦੇ ਵਿੱਚ ਬਹੁਤ ਵੱਡਾ ਰੋਲ ਹੁੰਦਾ ਹੈ। ਮਾਂ ਬਾਪ ਨੂੰ ਗਰਾਸਰੂਟ ਲੈਵਲ 'ਤੇ ਅੱਜ ਇਹੋ ਹੀ ਤਾਂ ਗੱਲ ਹੈ ਕਿ ਜਿਹੜੀ ਨੈਤਿਕ ਸਿੱਖਿਆ ਨਾ ਉਹ ਅਸੀਂ ਬੱਚਿਆਂ ਨੂੰ ਨਹੀਂ ਦੇ ਰਹੇ, ਅਸੀਂ ਅਗਲੀ ਜਨਰੇਸ਼ਨ ਨੂੰ ਨਹੀਂ ਦੇ ਰਹੇ। ਅਸੀਂ ਉਹਨਾਂ ਨੂੰ ਜਿਹੜੀਆਂ ਮਹਾਂਪੁਰਖਾਂ ਦੀਆਂ ਕਹਾਣੀਆਂ ਜਾਂ ਸਾਖੀਆਂ ਜਾਂ ਬਿਰਤਾਂਤ ਉਹ ਨਹੀਂ ਸੁਣਾਉਂਦੇ, ਉਹਨਾਂ ਦੇ ਕਾਰਨਾਮੇ ਤੋਂ ਜਾਣੂ ਨਹੀਂ ਕਰਾਉਂਦੇ, ਜਿਸ ਕਰਕੇ ਮਨੁੱਖਤਾ ਭਟਕ ਰਹੀ ਹੈ। ਤੇ ਇਹ ਤਾਂ ਹੋ ਗਈਆਂ ਦੋ ਗੱਲਾਂ। ਤੀਜੀ ਮਿਸਾਲ, ਇੱਕ ਤਾਂ ਮੈਂ ਪਹਿਲੀ ਦਿੱਤੀ ਆ ਰੇਲ ਗੱਡੀ ਵਾਲੀ, ਉਦੋਂ ਤੇ ਹੁਣ ਦੇਖ ਲਓ, ਹੁਣ ਪਿੱਛੇ ਜਾਏ ਆ ਕੁਝ ਦਿਨ ਹੋਏ ਨੇ, ਪਠਾਨਕੋਟ ਹੁਣ ਜ਼ਿਲ੍ਹਾ ਬਣ ਗਿਆ, ਪਹਿਲਾਂ ਗੁਰਦਾਸਪੁਰ ਦੀ ਤਹਿਸੀਲ ਸੀ। ਪਠਾਨਕੋਟ ਵਿੱਚ ਦੀ ਇੱਕ ਟਰੱਕ ਲੰਘ ਰਿਹਾ ਸੀ ਕੋਈ ਬਾਹਰਲੇ ਸੂਬੇ ਦਾ ਟਰੱਕ ਸੀ, ਉਹਦੇ 'ਚ 1620 ਪੇਟੀਆਂ ਸੀਗੀਆਂ, ਬਹੁਤ ਵਧੀਆ ਨਸਲ ਦੇ ਜਿਹੜੇ ਸੇਬ ਨੇ, ਸੇਬਾਂ ਦੀਆਂ ਬੰਦ ਪੇਟੀਆਂ, ਲੱਕੜ ਦੀਆਂ ਪੇਟੀਆਂ ਵਿੱਚ ਬੰਦ ਸੀ ਸੇਬ 1620। ਉਹਦਾ ਭਿਆਨਕ ਐਕਸੀਡੈਂਟ ਹੋ ਗਿਆ ਟਰੱਕ ਦਾ ਅਤੇ ਟਰੱਕ ਡਰਾਈਵਰ ਗੰਭੀਰ ਜ਼ਖਮੀ ਹੋ ਗਿਆ। ਉਹਨੂੰ ਹਸਪਤਾਲ ਪਤਾ ਨਹੀਂ ਆਪ ਪਹੁੰਚਾ ਜਾਂ ਕਿਸੇ ਨੇ ਭਲੇ ਪੁਰਸ਼ ਨੇ ਪਹੁੰਚਾ ਦਿੱਤਾ ਹੋਊਗਾ। ਅਤੇ ਜਦੋਂ ਉਹ ਆਇਆ ਠੀਕ ਹੋ ਕੇ ਅਤੇ ਉਹਨੇ ਵੇਖਿਆ ਪਿੱਛੋਂ ਤਾਂ ਜੀ ਸਾਰੇ ਜਿਹੜੇ ਲੋਕ ਸੀ, ਹੁਣ ਇਹਨੂੰ ਕੰਪੇਅਰ ਕਰਕੇ ਦੇਖੋ, ਉਹਦਾ ਟਾਕਰਾ ਕਰਕੇ ਦੇਖੋ 1998 ਦੀ ਉਸ ਘਟਨਾ ਰੇਲ ਹਾਦਸੇ ਦੀ, ਅਤੇ ਹੁਣ ਅਸੀਂ ਕਿੱਥੇ ਪਹੁੰਚ ਗਏ ਨਿਗਾਰ, ਕਿੱਥੇ ਕਦਰਾਂ ਕੀਮਤਾਂ ਸਾਡੀਆਂ ਗਈਆਂ, ਕਿੱਥੇ ਗਈ ਪੰਜਾਬੀ ਦੀ ਜੀਵਨ ਚੋਂ ਇਮਾਨਦਾਰੀ ਦੀ ਉਹ ਜਿਹੜੀ ਸ਼ੁਭ ਖਸਲਤ ਸੀ। ਉਹ ਜਦੋਂ ਦੇਖਿਆ ਤੇ ਸਾਰੇ ਹੀ ਜਿਹੜੇ ਸੇਬ ਸੀ ਉਹ ਜਿਹੜੇ ਲੱਕੜ ਦੀਆਂ ਪੇਟੀਆਂ ਵੀ ਲੈ ਗਏ। ਉਹ ਕਹਿੰਦੇ ਹੁਣ ਚਲੋ ਕਿਸੇ ਕੰਮ ਆਉਣਗੀਆਂ, ਬਾਲਾਂਗੇ ਨਹੀਂ ਤਾਂ ਸਿਆਲ ਨੂੰ। ਇਹ ਇੱਕ ਸੇਬ ਵੀ ਉੱਥੇ ਨਹੀਂ ਸੀ। ਅਤੇ ਉਹਨੇ ਕਿਹਾ, ਉਹਦੇ ਮੂੰਹੋਂ ਇੱਕੋ ਹੀ ਗੱਲ ਨਿਕਲੀ, ਉਹ ਕਹਿੰਦਾ ਪੰਜਾਬ ਇੱਦਾਂ ਦਾ ਤਾਂ ਨਹੀਂ ਸੀ। ਉਹਨੇ ਆਪਣੀ ਬੋਲੀ 'ਚ ਹਿੰਦੀ 'ਚ ਕਿਹਾ ਕਿ punjab ਐਸਾ ਤਾਂ ਨਹੀਂ ਥਾ, ਯੇ ਹੈ punjab, ਅਬ ਯੇ ਹੈ punjab, ਦੋ ਵਾਰੀ ਕਿਹਾ। ਇਹ ਬੜਾ ਵੱਡਾ ਇੱਕ ਦਰਸ਼ਕ ਸਾਹਿਬਾਨ ਪ੍ਰਸ਼ਨ ਚਿੰਨ੍ਹ ਹੈ, ਬੜਾ ਵੱਡਾ ਸਵਾਲੀਆ ਨਿਸ਼ਾਨ ਹੈ ਸਾਡੀ ਉਸ ਅਮੀਰ ਵਿਰਾਸਤ 'ਤੇ, ਸਾਡੇ ਉਹਨਾਂ ਬਹੁਤ ਮਾਣ ਮੱਤੇ ਜਿਹੜੇ ਇਖਲਾਕੀ ਗੁਣ ਸਨ ਉਹਨਾਂ 'ਤੇ। ਇਹ ਸੋਚਣ ਦਾ ਵੇਲਾ ਹੈ। ਇਹ ਐਪੀਸੋਡ ਕਰਨ ਦਾ ਮਕਸਦ ਹੀ ਇਹ ਹੈ ਕਿ ਜਾਗਰੂਕ ਕੀਤਾ ਜਾਵੇ, ਆਪਣੇ ਆਪ ਨੂੰ ਵੀ ਰਿਵਾਈਜ਼ ਕਰਦੇ ਰਹਿਣਾ ਚਾਹੀਦਾ। ਮੈਂ ਆਪਣੇ ਯਾਨੀ ਸਮੇਤ ਆਪਣੇ ਇਹ ਸਾਰੇ ਪੰਜਾਬੀ ਭਾਈਚਾਰੇ ਅੱਗੇ ਇਹ ਗੱਲ ਸਵਾਲ ਰੱਖਦਾ ਕਿ ਕਿੱਥੇ ਗਿਆ ਉਹ ਪੰਜਾਬ ਜਿਸ ਪੰਜਾਬ ਨੇ ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਵਰਗਾ ਸੂਰਬੀਰ ਯੋਧਾ ਦਿੱਤਾ ਸੀ, ਜਿਹਨੇ ਬੇਗਮਪੁਰਾ ਸ਼ਹਿਰ ਕੋ ਨਾਂ, ਜਿਵੇਂ ਰਵਿਦਾਸ ਜੀ ਮਹਾਰਾਜ ਨੇ ਫਰਮਾਇਆ, ਜਾਂ ਖਾਲਸਾ ਰਾਜ ਦੀ ਨੀਂਹ ਰੱਖੀ ਸੀ, ਜਿੱਥੇ ਸਾਰਿਆਂ ਨੂੰ ਇਮਾਨਦਾਰੀ ਅਤੇ ਨੇਕੀ ਅਤੇ ਇਨਸਾਫ ਅਜਿਹੇ ਗੁਣਾਂ ਦੀ ਝਲਕ ਮਿਲਦੀ ਸੀ ਔਰ ਸਾਰੇ ਸੁਖੀ ਵਸਦੇ ਸਨ। ਪਿਛਲੇ ਸਮੇਂ ਨੇ ਤਾਂ ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਵਰਗਾ ਮਹਾਨ ਇਖਲਾਕੀ ਉੱਚਤਾ ਵਾਲਾ ਯੋਧਾ ਦਿੱਤਾ ਸੀ, ਸੂਰਬੀਰ ਦਿੱਤਾ ਸੀ, ਤਪੀਸੁਰ ਦਿੱਤਾ ਸੀ, ਤਿਆਗੀ ਦਿੱਤਾ ਸੀ, ਰਾਜਯੋਗੀ ਦਿੱਤਾ ਸੀ। ਅਤੇ ਅਸੀਂ ਜਿਹੜੇ ਇਸ ਮੌਜੂਦਾ ਸਮੇਂ 'ਚ ਇਹਨਾਂ ਹਾਲਾਤ ਵਿੱਚ ਵਿਚਰ ਰਹੇ ਹਾਂ ਅਤੇ ਇਹਨਾਂ ਹਾਲਾਤ 'ਤੇ ਕਾਬੂ ਪਾਉਣ ਵਿੱਚ ਅਸਫਲ ਹਾਂ, ਬੁਰੀ ਤਰ੍ਹਾਂ ਫੇਲ ਹਾਂ, ਅਸੀਂ ਅਗਲੀ ਪੀੜ੍ਹੀ ਨੂੰ ਕੀ ਦੇ ਕੇ ਜਾਵਾਂਗੇ? ਵੱਡਾ ਸਵਾਲ ਹੈ, 100 ਸਵਾਲ ਦਾ ਇੱਕ ਸਵਾਲ ਜਿਹੜਾ ਲਟਕ ਰਿਹਾ ਹਵਾ ਵਿੱਚ। ਇਹਦਾ ਜਵਾਬ ਸਾਰੇ ਭਾਲੋ, ਸਾਰੇ ਕੋਸ਼ਿਸ਼ ਕਰੋ ਇਹਦਾ ਹੱਲ ਕੀ ਹੋਵੇ, ਕਿਵੇਂ ਲੱਭੀਏ, ਕਿਵੇਂ ਉਹ ਕਦਰਾਂ ਕੀਮਤਾਂ ਵਾਪਸ ਆਉਣ।
ਅਖੀਰ ਵਿੱਚ ਮੈਂ ਬਾਬਾ ਫਰੀਦ ਸਾਹਿਬ, ਕਿਉਂਕਿ ਬਾਬਾ ਫਰੀਦ ਸਾਹਿਬ ਤੋਂ ਹੀ ਗੱਲ ਸ਼ੁਰੂ ਹੋਈ ਸੀ, ਤੇ ਬਾਬਾ ਫਰੀਦ ਸਾਹਿਬ ਦੇ ਇੱਕ ਸ਼ਲੋਕ ਨਾਲ ਅੰਤਰ ਝਾਤ ਮਾਰਨ ਦਾ, ਸਵੈ ਪੜਚੋਲ ਕਰਨ ਦਾ ਆਪਾਂ ਸਾਰੇ ਇਹ ਵੇਲਾ ਹੈ ਤੇ ਇਸ ਸ਼ਲੋਕ ਨੂੰ ਮਨ ਵਿੱਚ ਰੱਖੀਏ, ਇਹ ਤੇ ਗੌਰ ਕਰੀਏ। ਫਰੀਦਾ ਜੇ ਤੂੰ ਅਕਲ ਲਤੀਫ, ਜੇ ਤੂੰ ਦਾਨਿਸ਼ਮੰਦ ਹੈ ਨਾ, ਸਿਆਣਾ ਹੈ, ਕਾਲੇ ਲੇਖ ਨਾ ਲੇਖ, ਫਿਰ ਭੈੜੇ ਕੰਮ ਨਾ ਕਰ, ਬੇਈਮਾਨ ਨਾ ਬਣ, ਬੇਅਦਲ ਨਾ ਬਣ, ਇਨਸਾਫ ਦਾ ਪੱਲਾ ਨਾ ਛੱਡ। ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲੇਖ ਨਾ ਲੇਖ, ਕੀ ਕਰ? ਆਪਨੜੇ ਗਿਰਬਾਨ ਮੈਂ, ਆਪਣੀ ਬੁੱਕਲ ਵਿੱਚ, ਗਿਰੇਬਾਨ ਹੁੰਦਾ ਬੁੱਕਲ, ਆਪਨੜੇ ਗਿਰਬਾਨ ਮੈਂ ਸਿਰ ਨੀਵਾਂ ਕਰ ਦੇਖ। ਫਿਰ ਸਿਰ ਨੀਵਾਂ ਦਾ ਮਤਲਬ ਹੈ ਕਿ ਆਪਣੇ ਅੰਦਰ ਝਾਤ ਮਾਰ, ਆਪਣੀ ਸਵੈ ਪੜਚੋਲ ਕਰ। ਸਾਰੇ ਆਪਾਂ ਆਪੋ ਆਪਣੀ ਸਵੈ ਪੜਚੋਲ ਕਰੀਏ, ਸਾਰਾ ਸਮਾਜ ਕਰੇ, ਫੇਰ ਕਿਤੇ ਉਹ ਗੁਣ ਜਿਹੜੇ ਨੇ ਉਹਨਾਂ ਵੱਲ ਅਸੀਂ ਫੇਰ ਮੋੜਾ ਪਾ ਸਕਦੇ ਹਾਂ ਤੇ ਮਾਣ ਨਾਲ ਸਿਰ ਉੱਚਾ ਕਰਕੇ ਜੀ ਸਕਦੇ ਹਾਂ। ਇਸ ਸੰਦੇਸ਼ ਦੇ ਨਾਲ ਕਿ ਆਪਾਂ ਸਾਰੇ ਇਸ ਜਿਹੜਾ ਸਭ ਤੋਂ ਵੱਡਾ ਗੁਣ ਹੈ, ਜਿਹੜਾ ਇਮਾਨਦਾਰ ਹੈ ਨਾ, ਇਹਦੇ ਤੋਂ ਵੱਡਾ ਗੁਣ ਹੀ ਕੋਈ ਨਹੀਂ। ਇਹ 100 ਗੁਣਾਂ ਦਾ ਇੱਕ ਗੁਣ ਹੈ, ਇਹਦਾ ਪੱਲਾ ਨਾ ਛੱਡੀਏ, ਫਿਰ ਦਾਤਾਰ ਜਿਹੜਾ ਉਹ ਬਖਸ਼ਿਸ਼ ਕਰੇਗਾ ਔਰ ਜੀਵਨ ਜਿਹੜਾ ਉਹ ਸੁੱਖ ਸ਼ਾਂਤੀ ਸਹਿਜ ਨਾਲ ਬਤੀਤ ਹੋਵੇਗਾ ਤੇ ਭਟਕਣਾ ਨਹੀਂ ਪਵੇਗਾ। ਇਸ ਭਟਕਣ ਤੋਂ ਬਚਣ ਲਈ ਇਹ ਐਪੀਸੋਡ ਇੱਕ ਕਿਸਮ ਦਾ ਢੰਡੋਰਾ ਤੇ ਹੋਕਾ ਹੈ। ਮੈਨੂੰ ਆਸ ਹੈ ਕਿ ਤੁਹਾਨੂੰ ਇਸ ਐਪੀਸੋਡ ਤੋਂ ਸੇਧ ਮਿਲੇਗੀ ਤੇ ਆਪਣੀ ਰਾਏ ਤੋਂ ਸਾਨੂੰ ਜ਼ਰੂਰ ਜਾਣੂ ਕਰਵਾਇਓ। ਐਪੀਸੋਡ ਵੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੇਖਦੇ ਰਹੋ ਆਪਣਾ ਚੈਨਲ ਦਾ punjab talks.